ਸਤਿ ਸ਼੍ਰੀ ਅਕਾਲ ਜੀ, ਮੈਂ ਦਰਸ਼ਨ ਕੌਰ ਗੁਰਦਾਸਪੁਰ, ਤੁਸੀਂ ਦੇਖ ਰਹੇ ਹੋ ਬੀਬੀਸੀ International Radio। ਅੱਜ ਅਸੀਂ ਪਹੁੰਚੇ ਹਾਂ ਬਾਬਾ ਪਾਲਾ ਸਿੰਘ ਜੀ ਦੇ ਪਵਿੱਤਰ ਸਥਾਨ ਤੇ, ਜਿੱਥੇ ਕਿ ਅੱਜ ਇੱਕ ਹੋਰ ਚਮਤਕਾਰ ਹੋਇਆ, ਕਿਉਂਕਿ ਅੱਜ ਜਿਹੜੇ ਜੋ PGI ਤੋਂ ਜਵਾਬ ਮਿਲ ਚੁੱਕੇ ਸੀਗੇ, ਅੱਜ ਉਹ ਇੱਥੇ ਪਰਿਵਾਰ ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਆਏ ਆ ਤੇ ਬੱਚੇ ਦੇ ਵਿੱਚ ਦੁਬਾਰਾ ਇੱਕ ਜਿਹੜੀ ਆ ਮਹਾਰਾਜ ਨੇ ਇੱਕ ਜਾਨ ਪਾਈ ਆ। ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਗਊਆਂ ਵਾਲੇ, ਜੋ ਕਿ ਇੱਥੇ ਸਰੀਰ ਦੇ ਪੱਖੋਂ ਤੇ ਨਹੀਂ ਆ, ਪਰ ਉਸ ਤਰ੍ਹਾਂ ਉਹਨਾਂ ਦਾ ਹਰ ਇੱਕ ਉੱਤੇ ਹੱਥ ਵਾ। ਜੋ ਇੱਥੇ ਮਹਾਰਾਜ ਦੇ ਦਰ ਤੇ ਘਰ ਤੇ ਆਉਂਦਾ ਵਾ, ਉਹ ਮਹਾਰਾਜ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਆ ਤੇ ਝੋਲੀਆਂ ਭਰ ਕੇ ਉਹ ਘਰਾਂ ਨੂੰ ਘੱਲਦੇ ਆ। ਤੇ ਸੋ ਅੱਜ ਇਦਾਂ ਦਾ ਹੀ ਬਾਬਾ ਪਾਲਾ ਜੀ ਦੇ ਪਵਿੱਤਰ ਸਥਾਨ ਤੇ ਅੰਗੀਠਾ ਸਾਹਿਬ ਬਾਬਾ ਬਕਾਲਾ ਸੋਹਣੀ ਸਾਹਿਬ ਦੇ ਜਿੱਥੇ ਚਮਤਕਾਰ ਹੋਇਆ ਵਾ, ਉੱਥੇ ਤੁਹਾਨੂੰ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਬਾਬਾ ਬਕਾਲਾ ਤੋਂ। ਆਪਾਂ ਉਸ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਵਾਂਗੇ ਤੁਹਾਡੀ, ਜਿਨ੍ਹਾਂ ਦੇ ਨਾਲ ਇੱਕ ਪ੍ਰਮਾਤਮਾ ਨੇ ਬਹੁਤ ਹੀ ਵੱਡਾ ਇੱਕ ਬਾਂਹ ਫੜੀ ਉਹਨਾਂ ਦੀ ਤੇ ਬਹੁਤ ਵੱਡਾ ਚਮਤਕਾਰ ਕੀਤਾ ਵਾ ਤੇ ਉਹਨਾਂ ਦੇ ਬੱਚੇ ਦੀ ਇੱਕ ਜਾਨ ਬਚਾਈ ਆ, ਤੇ ਤੁਹਾਨੂੰ ਉਹਨਾਂ ਨਾਲ ਗੱਲਬਾਤ ਵੀ ਕਰਾਉਂਦੇ ਹਾਂ।
ਕੋਲ ਉਹਦਾ ਗਿਰਨ ਲੈ ਕੇ ਆਏ ਸੀ ਤੇ ਇਹਨਾਂ ਦਾ ਆਸ ਨਹੀਂ ਸੀ ਕੋਈ। ਤੇ ਇਹਨਾਂ ਨੇ ਕਹਿੰਦੇ ਵੀ ਸਾਡੀ ਅਰਦਾਸ ਕਰੋ, ਕਿਰਪਾ ਕੀਤੀ ਗੁਰੂ ਨਾਨਕ ਪਾਤਸ਼ਾਹ ਨੇ, ਬਾਬਾ ਪਾਲਾ ਨੇ ਮਿਹਰ ਕੀਤੀ ਤੇ ਬੱਚਾ ਤੰਦਰੁਸਤ ਹੋਇਆ। ਦੁਬਾਰਾ ਜੀਵਨ ਦਿੱਤਾ ਬੱਚੇ ਨੂੰ ਬਾਬਾ ਪਾਲਾ ਨੇ। PGI ਵਾਲਿਆਂ ਨੂੰ ਕਹਿ ਦਿੱਤਾ ਵੀ ਇਹ ਬੱਚਾ ਦਿਹਾੜੀ ਡੰਗ ਦਾ ਪਰੋਣਾ ਵੀ ਪਰਮਾਤਮਾ ਦੀ ਹੋ ਜਾਣਾ। ਤੇ ਬੜੀ ਕਿਰਪਾ ਇਹਨਾਂ ਤੇ ਕੀਤੀ ਆ ਅਕਾਲ ਪੁਰਖ ਨੇ। ਜਿੱਥੇ ਸਾਇੰਸ ਖਤਮ ਹੁੰਦੀ ਆ, ਉੱਥੇ ਕੁਦਰਤ ਸ਼ੁਰੂ ਹੁੰਦੀ ਆ। ਕੁਦਰਤ ਦੀ ਕਿਰਪਾ ਕੀਤੀ, ਮਿਹਰ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਹੋਰ ਵੀ ਪਰਿਵਾਰ ਦੇ ਮੈਂਬਰ ਨਾਲ ਗੱਲਬਾਤ ਕਰਾਉਂਦੇ ਆ। ਕੀ ਨਾਂ ਜੀ ਆਪਣਾ?
ਮੇਰਾ ਨਾਮ ਤੇਰ ਸਿੰਘ ਹੈ ਜੀ।
ਤੁਸੀਂ ਵੀ ਬੱਚੇ ਦੇ ਕੀ ਲੱਗਦੇ ਹੋ ਜੀ?
ਇਹ ਮੇਰੇ ਕੁੜਮ ਲੱਗਦੇ ਆ, ਸਭ ਤੋਂ ਵੱਡੇ ਮੇਰੇ।
ਨਾਨਾ ਜੀ ਲੱਗਦੇ ਆ।
ਨਾ ਨਾ।
ਹਾਂਜੀ।
ਦੇਖੋ ਜੀ, ਬਾਬੇ ਪਾਲਾ ਜੀ ਦਾ ਅਸੀਂ ਕੋਈ ਵੀ ਘੱਟ ਤੋਂ ਘੱਟ, ਜ਼ਿਆਦਾ ਤੋਂ ਜ਼ਿਆਦਾ ਅਸੀਂ ਬਿਆਨ ਨਹੀਂ ਕਰ ਸਕਦੇ, ਜਿਹੜਾ ਬਾਬਾ ਪਾਲਾ ਜੀ ਨੇ ਸਾਡੇ ਪਰਿਵਾਰ ਦੇ ਉੱਤੇ ਮਿਹਰ ਕੀਤੀ ਹੈ। ਡਾਕਟਰਾਂ ਜਵਾਬ ਦੇ ਦਿੱਤਾ, ਚੰਡੀਗੜ੍ਹ ਵਾਲਿਆਂ ਨੇ ਵੀ, ਰੋਪੜ ਵਾਲਿਆਂ ਨੇ ਵੀ, ਉਹ ਕਹਿੰਦੇ ਵੀ ਆਪਣੇ ਬੱਚੇ ਨੂੰ ਤੁਸੀਂ ਲੈ ਜਾਓ, ਬੱਚਾ ਤੁਹਾਡਾ ਇੱਕ ਦਿਨ ਹੈ ਜਾਂ ਕੁਛ ਘੰਟੇ ਹੈ। ਫਿਰ ਸਾਨੂੰ ਪਤਾ ਲੱਗਾ ਵੀ ਇੱਥੇ ਬਾਬੇ ਪਾਲਾ ਜੀ ਦੇ ਘਰ ਇੱਕ ਕੋਈ ਫੌਜੀ ਸੀ, ਉਹਨੇ ਉਹਨਾਂ ਨੂੰ ਵੀ ਜਵਾਬ ਦੇ ਦਿੱਤਾ ਸੀ ਡਾਕਟਰਾਂ ਨੇ। ਉਹ ਬਾਬੇ ਪਾਲਾ ਜੀ ਦੇ ਘਰ ਆਏ ਵੀ ਚਲੋ ਬਾਬੇ ਪਾਲਾ ਜੀ ਦੇ ਘਰ ਦਰਸ਼ਨ ਹੀ ਕਰਕੇ ਚੱਲਦੇ ਆ। ਉਹਨਾਂ ਨੇ ਵੀ ਇੱਥੇ ਅਰਦਾਸ ਬੇਨਤੀ ਕੀਤੀ, ਬਾਬੇ ਪਾਲਾ ਜੀ ਨੇ ਉਹਨਾਂ ਦੇ ਉੱਤੇ ਵੀ ਬੜੀ ਕਿਰਪਾ ਕੀਤੀ।
ਨਵਾਂ ਉਹਨਾਂ ਦਾ ਜੀਵਨ ਬੱਚੇ ਨੂੰ ਬਖਸ਼ਿਆ। ਉਹੋ ਹੀ ਜੀ ਹੁਣ ਸਾਨੂੰ ਵੀ ਬਾਬੇ ਪਾਲਾ ਜੀ ਦਾ ਅਸੀਂ ਜਿੰਨੀ ਸ਼ੋਭਾ ਕਰ ਲਈਏ, ਇੰਨੀ ਥੋੜ੍ਹੀ ਹੈ। ਬਾਬੇ ਪਾਲਾ ਜੀ ਨੇ ਬਹੁਤ ਮਿਹਰ ਕੀਤੀ ਹੈ।
ਤੁਹਾਡਾ ਕਹਿਣ ਦਾ ਭਾਵ ਹੈ ਕਿ ਮਹਾਰਾਜ ਨੇ ਚਮਤਕਾਰ ਕੀਤਾ।
ਚਮਤਕਾਰ ਕਰਤੀ ਹੈ।
ਚਮਤਕਾਰ ਹੋ ਗਿਆ ਵੀ ਸਾਡੇ ਨਾਲ।
ਬਹੁਤ ਚਮਤਕਾਰ ਕੀਤੀ ਹੈ ਬਾਬਾ ਪਾਲਾ ਜੀ ਨੇ। ਵਾਹਿਗੁਰੂ ਜੀ ਕਾ ਖਾਲਸਾ,
ਨਹੀਂ ਸਕਦੇ ਜੋ ਸਾਡੇ ਤੇ ਇਹਨਾਂ ਨੇ ਮਿਹਰ ਕੀਤੀ ਹੈ। ਹੋਰ ਬਾਬਾ ਜੀ ਨੇ ਇੰਨੀ ਕੁ ਕਿਰਪਾ ਕੀਤੀ ਸਾਡੇ ਤੇ। ਪਹਿਲਾਂ ਬਾਬਾ ਬੱਚਾ ਸਾਡਾ ਰੋਪੜ ਸੀ, ਰੋਪੜ ਤੋਂ ਬਾਅਦ ਸਾਡਾ ਬੱਚਾ PGI Chandigarh ਗਿਆ। ਚੰਡੀਗੜ੍ਹ ਵਾਲੇ ਨੇ ਤੁਹਾਨੂੰ ਕਹਿ ਦਿੱਤਾ, ਪਰ ਇਹਨਾਂ ਦੇ ਦੋਨੇ ਗੁਰਦੇ ਨਹੀਂ ਬਣੇ ਹੋਏ ਆ, ਹੋਰ ਬਾਥਰੂਮ ਨਹੀਂ ਆ ਰਿਹਾ ਬੱਚੇ ਨੂੰ। ਆਹ 3-4 ਦਿਨ ਹੋ ਗਿਆ ਆ, ਆਪਣੇ ਘਰ ਲੈ ਜਾਓ, ਸਿਰਫ ਇਹ 2-3 ਦਿਨ ਕੱਢੇਗਾ ਬੱਚਾ, ਦੁਬਾਰਾ ਮਤਲਬ ਪਿਆਰਾ ਹੋ ਜਾਏਗਾ ਰੱਬ ਨੂੰ। ਉਹ ਬਾਬਾ ਜੀ ਨੇ ਸਾਡੇ ਤੇ ਇੰਨੀ ਕੁ ਕਿਰਪਾ ਕੀਤੀ, ਬਹੁਤ ਜ਼ਿਆਦਾ ਕਿਰਪਾ ਹੋਈ ਸਾਡੇ ਤੇ। ਅਸੀਂ ਇਹਨਾਂ ਦਾ ਜਿੰਨੇ ਤੱਕ ਸਾਡੇ ਸਾਹ ਹੈ, ਅਸੀਂ ਇਹਨਾਂ ਦਾ ਗੁਰੂ ਦਾ ਕਦੀ ਵੀ ਦੇਣ ਨਹੀਂ ਦੇ ਪਾਵਾਂਗੇ। ਹੋਰ ਅਸੀਂ ਜਦ ਜਲੰਧਰ ਵੀ ਲੈ ਕੇ ਆਏ, ਉੱਥੇ ਵੀ ਇੱਕ ਜਗ੍ਹਾ ਸੀ ਚੈੱਕ ਕਰਵਾਇਆ, ਉਹ ਕਹਿੰਦਾ, "ਭੈਣ ਜੀ, ਕੀ ਲੈ ਕੇ ਆਏ ਹੋ ਉੱਥੇ? ਇਸ ਬੱਚੇ ਦੇ ਕੋਲ ਤੇ ਕੁਝ ਵੀ ਨਹੀਂ ਹੈਗਾ, ਗੁਰਦੇ ਦੋਨੇ ਨਹੀਂ ਕੰਮ ਕਰ ਰਹੇ। ਜੇ ਤੁਸੀਂ ਚਾਹੁੰਦੇ ਹੋ ਇੱਥੇ ਦਾਖਲ ਕਰਾ ਦਿਓ, ਰੋਜ਼ ਦਾ 16,000 ਰੁਪਇਆ ਲੱਗੇਗਾ, ਬੱਚਾ 2 ਦਿਨ ਕੱਢੇ, ਇੱਕ ਦਿਨ ਕੱਢੇ, ਇਹ ਤੁਹਾਡੇ ਕਰਮ ਹੈ।" ਮੈਂ ਫਿਰ ਰੋਂਦੀ ਕੁਰਲਾਂਦੀ, ਫਿਰ ਕੁਛ ਮੈਨੂੰ ਸੁੱਝਿਆ ਨਹੀਂ, ਫਿਰ ਘਰ ਆ ਗਈ। ਫਿਰ ਮੈਂ ਬਾਬਾ ਜੀ ਦੇ ਜਿੱਦਣ ਮੱਥਾ ਟੇਕ ਕੇ ਗਈ 5 ਦਿਨਾਂ ਦਾ, ਇਹਨਾਂ ਨੇ ਅਰਦਾਸ ਕੀਤੀ, ਮੇਰੇ ਬੱਚੇ ਦੀ ਸ਼ੀਸ਼ੀ ਲੱਗੀ ਹੋਈ ਸੀ, ਉਹ ਰਾਤੋਂ ਰਾਤ 'ਚ 9 ਵਜੇ ਤੋਂ ਲੈ ਕੇ 4 ਵਜੇ ਤੱਕ ਸ਼ੀਸ਼ੀ ਪਾਈ ਗਈ। ਅਸੀਂ ਸੋਚਿਆ ਸਾਡੇ ਨਾਲ ਚਮਤਕਾਰ ਹੋ ਗਿਆ ਆ। ਸੁੱਤੇ ਪਏ ਮੈਨੂੰ ਦੋ ਹਸਪੀਟਲਾਂ ਦੇ ਦਰਸ਼ਨ ਹੋਏ। ਮੈਂ ਉਸ ਹਸਪੀਟਲ ਆਪਣੀ ਜਠਾਣੀ ਨਾਲ ਸਲਾਹ ਕੀਤੀ ਤੇ ਹੋਰ ਅਸੀਂ ਹਸਪੀਟਲ ਲੈ ਗਏ। ਉਹਨਾਂ ਨੇ ਜਦੋਂ ਲੈਤਾ, ਇੱਕ ਡਾਕਟਰ ਕੋਲ ਗਏ, ਕਹਿੰਦੇ, "ਬੀਬੀ, ਇਹਨੂੰ ਲੈ ਜਾ।" ਮੈਂ ਫਿਰ ਬੜਾ ਰੋਈ ਉਸ ਟਾਈਮ ਵੀ। ਸਾਹਮਣੇ ਫਿਰ ਇੱਕ ਦਰਸ਼ਨ ਹੋ ਗਏ ਬਾਬਾ ਜੀ ਦੇ ਕੋਲ, ਡਾਕਟਰ ਸਾਹਿਬ ਦੇ 6 ਨੰਬਰ ਵਿੱਚ। ਉਹ ਕਹਿੰਦਾ, "ਕਿਉਂ ਰੋ ਰਹੇ ਹੋ ਬੱਚਾ?" ਮੈਂ ਕਿਹਾ, "ਮੇਰੇ ਪੋਤੇ ਨੂੰ ਕੋਈ ਦਾਖਲ ਨਹੀਂ ਕਰ ਰਿਹਾ। ਠੀਕ ਹੋਣ ਦਾ ਤੇ ਮੈਂ ਬਾਅਦ ਚ ਸੋਚਿਆ ਸੀ, ਪਹਿਲਾਂ ਮੈਂ ਕਿਹਾ ਮੇਰੇ ਪੋਤੇ ਨੂੰ ਦਾਖਲ ਤੇ ਕਰੋ।" ਜਦੋਂ ਇੱਥੇ ਦਾਖਲ ਹੋਇਆ ਤੇ ਉਹਨਾਂ ਨੇ ਕਿਹਾ, "ਪਰ ਕੋਈ ਗੱਲ ਨਹੀਂ, ਪੈਸਾ ਲੱਗੇਗਾ, ਬੱਚਾ ਤੁਹਾਡਾ ਠੀਕ ਹੋ ਜਾਏਗਾ।" ਮੈਂ ਕਿਹਾ, "ਕੋਈ ਗੱਲ ਨਹੀਂ ਡਾਕਟਰ ਸਾਹਿਬ, ਪੈਸੇ ਦੀ ਨਹੀਂ ਕੋਈ ਗੱਲ, ਮੇਰਾ ਬੱਚਾ ਇੱਕ ਵਾਰੀ ਠੀਕ ਕਰ।" ਉਹ ਕਹਿੰਦੇ, "ਰੋਵੋ ਨਾ ਤੁਸੀਂ।" ਉਹਨਾਂ ਨੇ ਬੱਚਾ ਨੂੰ ਦਾਖਲ ਕਰਤਾ, ਕਹਿੰਦੇ ਮਸ਼ੀਨ 'ਚ ਲੈਟੀ ਦੇ ਤੇ ਉਹਨਾਂ ਨੇ 3 ਦਿਨ ਮੇਰੇ ਪੋਤੇ ਨੂੰ ਪਾਈ ਰੱਖਿਆ। ਉਸ ਤੋਂ ਬਾਅਦ 3 ਦਿਨਾਂ ਬਾਅਦ ਮੈਂ ਗਈ ਦਰਸ਼ਨ ਕਰਨ ਬੱਚੇ ਦੇ, ਤੇ ਬਹੁਤ ਦੇਖਿਆ, ਕਿਰਪਾ ਹੋਈ ਪਈ ਸੀ ਉਹਦੀ। ਉਹ ਕਹਿੰਦੇ ਬਾਥਰੂਮ ਤੇ ਕਰਨ ਲੱਗ ਪਿਆ ਆ। ਥੋੜ੍ਹੀਆਂ ਥੋੜ੍ਹੀਆਂ ਤਕਲੀਫਾਂ ਬੱਚੇ ਨੂੰ ਆਈ ਆ ਰਹੀਆਂ ਸੀ ਜਦੋਂ ਵੀ ਟੈਸਟ ਕਰਾ ਰਹੇ ਸੀ। ਜਦ ਅਸੀਂ ਪਾਠ ਕਰਾਉਣ ਤੋਂ, ਮਤਲਬ ਰੱਖਣ ਤੋਂ ਪਹਿਲਾਂ ਮੈਂ ਫੇਰ ਗਈ ਹਾਂ ਬੁੱਧਵਾਰ ਨੂੰ। ਬੁੱਧਵਾਰ ਨੂੰ ਇਹਨਾਂ ਦੇ ਸਾਰੇ ਟੈਸਟ ਹੋਏ ਆ। ਉਹਨਾਂ ਨੇ ਕਿਹਾ ਇਹਨਾਂ ਤੇ ਕੋਈ ਟੈਸਟ ਦੇ ਕੋਈ ਤਕਲੀਫ ਨਹੀਂ ਆਈ। ਜਿਹੜੀ ਵੀ ਇਹਨਾਂ ਨੇ ਕਿਹਾ ਸੀ, ਹੋਰ ਵੀ ਥੋੜ੍ਹੀਆਂ ਤਕਲੀਫਾਂ ਸੀ। ਅੱਜ 1% ਤੇ 0, 1% ਤੇ 2 ਪੁਆਇੰਟ ਆਇਆ ਆ, ਜਿਹੜਾ ਸੀ 20 ਪੁਆਇੰਟ ਸੀ ਜਦ ਅਸੀਂ, ਸਾਨੂੰ ਚੰਡੀਗੜ੍ਹ ਵਾਲਿਆਂ ਨੇ ਜਵਾਬ ਦੇ ਦਿੱਤਾ ਹੈ। ਫਿਰ ਵੀ ਬੜੀ ਕਿਰਪਾ ਹੋਈ ਸਾਡੇ ਵਾਹਿਗੁਰੂ ਦੇ। ਹੋਰ ਸਾਨੂੰ ਜਿੰਨੇ ਵੀ ਦੱਸ ਪਾਈ ਆ, ਬਲਾ ਨੇ ਵੀ ਦੱਸ ਪਾਈ ਆ, ਬਲਾਚੌਰ ਦਾ ਮੇਰੀ ਭਾਂਜਾ ਸੀ, ਉਹਨਾਂ ਨੇ ਸਾਨੂੰ ਇੱਥੇ ਦੱਸ ਪਾਈ ਸੀ ਇਸ ਬਾਬਾ ਜੀ ਦਾ। ਹੋਰ ਕਿਰਪਾ ਹੋਈ। ਹੋਰ ਬਾਬਾ ਜੀ ਨੇ ਸਾਡੀ ਜਦ ਆਏ ਅਸੀਂ, ਮੇਰੀ ਜਠਾਣੀ ਸੀ, ਮੈਂ ਸੀ, ਮੇਰੇ ਬੱਚੇ ਸੀ, ਰੋਂਦੇ ਕੁਰਲਾਉਂਦੇ ਅਸੀਂ ਇੱਥੇ ਵੀ ਆਏ। ਅਸੀਂ ਬੱਚੇ ਨੂੰ ਇਸ ਵਾਰੀ ਮੈਂ ਪਿੱਟ ਵੀ ਲਿਆ, ਉਹ ਰੋ ਵੀ ਲਿਆ ਹੋਇਆ ਰੱਜ ਕੇ। ਉਹ ਬਾਬਾ ਜੀ, ਮੈਂ ਕਿਸੇ ਨੂੰ ਮਾੜਾ ਤਾਂ ਨਹੀਂ ਸੀ ਕੀਤਾ, ਪਰ ਤੂੰ ਮੇਰੇ ਨਾਲ ਐਡਾ ਵੱਡਾ ਧੋਖਾ ਨਾ ਕਰਦਾ। ਫਿਰ ਵੀ ਅਜੇ ਤੱਕ ਮੈਂ, ਜਿੰਨੇ ਤੱਕ ਮੇਰੇ ਸਾਹ ਆ, ਮੈਂ ਕਿਸੇ ਦਾ ਵੀ, ਮੈਂ ਗੁਰੂ ਘਰ ਖਲੋ ਕੇ ਕਹਿ ਰਹੀ ਹਾਂ, ਮੈਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਸੋਚਿਆ ਅਜੇ ਤੱਕ ਵੀ। ਕੋਈ ਬੁਲਾਏ ਤਾਂ ਵੀ ਠੀਕ ਹੈ, ਨਹੀਂ ਕੋਈ ਬੋਲਦਾ ਤਾਂ ਵੀ ਠੀਕ ਹੈ। ਹਰ ਬੰਦੇ ਦੇ ਨਾਲ ਖੜੇ ਹੋ ਕੇ ਆਪਾਂ, ਸਾਨੂੰ ਵੀ ਸਾਥ ਮਿਲਿਆ, ਅਸੀਂ ਵੀ ਉਹਨਾਂ ਦਾ ਸਾਥ ਦਿੱਤਾ। ਹੋਰ ਮੇਰੇ ਤੋਂ ਜਿਹੜੇ ਵੱਡੇ ਆ, ਮੇਰੀ ਜਠਾਣੀ ਸਾਹਿਬ ਜੀ, ਉਹਨਾਂ ਨੇ ਵੀ ਸਾਡੀ ਬੜੀ ਸਪੋਰਟ ਕੀਤੀ। ਇਕੱਲੀ ਪੈਸਿਆਂ ਨਾਲ ਨਹੀਂ ਹੁੰਦੀ ਹੈ ਸਪੋਰਟ। ਮੇਰੀ ਮਤਲਬ ਸਾਰੀ ਸੰਗਤ ਦੇ ਨਾਲ ਮੇਰੀ ਸਪੋਰਟ ਹੋਈ ਆ। ਸਾਰਿਆਂ ਨੇ ਮੇਰੀ ਦੁਆ ਮੇਰੇ ਬੱਚੇ ਦੀ ਕੀਤੀ ਔਰ ਅੱਜ ਮੈਂ ਬੜੀ ਖੁਸ਼ ਹਾਂ। ਇਹ ਮੇਰੇ ਆਂਸੂ ਖੁਸ਼ੀ ਦੇ ਆ ਰਹੇ ਆ ਔਰ ਮੈਂ ਅੱਜ ਖੁਸ਼ ਹੋ ਕੇ ਦਰ ਤੋਂ ਜਾ ਰਹੀ ਹਾਂ ਔਰ ਖੁਸ਼ ਹੋ ਕੇ ਮੈਂ ਜੋ ਵੀ ਸੇਵਾ ਕੀਤੀ ਆ, ਖੁਸ਼ ਹੋ ਕੇ ਕੀਤੀ ਆ। ਬੜੀ ਕਿਰਪਾ ਮੇਰੇ ਪਰਿਵਾਰ ਦੀ ਵੀ ਮੇਰੇ ਪਿੱਛੇ, ਸਹੁਰਿਆਂ ਵੱਲੋਂ ਵੀ ਬੜੀ ਕਿਰਪਾ ਆ ਮੇਰੇ ਤੇ, ਹੋਰ ਸਾਰੇ ਵੀ ਮੇਰੇ ਨਾਲ ਚੱਲੇ ਆ। ਹੋਰ ਬੱਚਾ ਮੈਂ ਅੱਜ ਤੁਹਾਡੇ ਸਾਹਮਣੇ ਲਾਈਵ ਤੇ ਦੇਖੋ, ਇਹਨਾਂ ਦਾ ਜਿਹੜਾ ਕਿਹਾ ਸੀ, ਉਹ 2 ਦਿਨ ਦਾ ਬੱਚਾ 2 ਦਿਨ ਤੇਰੀ ਝੋਲੀ 'ਚ ਰਹੇਗਾ, ਇਹ ਰੱਬ ਨੂੰ ਪਿਆਰਾ ਹੋ ਜਾਏਗਾ। ਅੱਜ ਦੇਖੋ ਮੈਂ ਠੀਕ ਲੈ ਕੇ ਇਸ ਦਰ ਤੋਂ ਲੈ ਕੇ ਜਾ ਰਹੀ ਹਾਂ। ਜਿੰਨੇ ਤੱਕ ਮੇਰੇ ਸਾਹ ਆ, ਮੈਂ ਫਿਰ ਇਹ ਗੱਲ ਕਹਿਨੀ ਹਾਂ, ਜਿੰਨੇ ਤੱਕ ਮੇਰੇ ਸਾਹ ਆ, ਜਦੋਂ ਵੀ ਮੈਨੂੰ ਟਾਈਮ ਲੱਗੇ, ਜ਼ਰੂਰ ਮੈਂ ਹਾਜ਼ਰੀ ਭਰਨ ਜ਼ਰੂਰ ਆਵਾਂ ਕਰਾਂਗੀ। ਵਾਹਿਗੁਰੂ ਜੀ ਕਾ
ਆਪ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਪਰਸੋਂ ਵਾਲੇ ਰੋਜ਼ ਤੋਂ ਆਪ ਜੀ ਦੇ ਦਰ ਘਰ ਦੇ ਸੇਵਕ ਸਤਿਕਾਰਯੋਗ ਬੇਟਾ ਸੁਪੁੱਤਰ ਕੁਲਬਾਜ ਸਿੰਘ, ਪਿਤਾ ਗੁਰਜੀਤ ਸਿੰਘ, ਸਤਿਗੁਰੂ ਆਪ ਜੀ ਨੇ ਕਿਰਪਾ ਕੀਤੀ। ਕਿਸੇ ਸਮੇਂ ਅਰਦਾਸ ਬੇਨਤੀ ਆਪ ਜੀ ਦੇ ਸੇਵਾਦਾਰਾਂ ਨੇ ਕੀਤੀ ਸੀ, ਪਰਿਵਾਰ ਨੇ ਕਰਵਾਈ ਸੀ। ਡਾਕਟਰਾਂ ਵੱਲੋਂ ਬੱਚੇ ਨੂੰ ਜਵਾਬ ਸੀ, ਪਰ ਮਹਾਂਪੁਰਖੋ ਆਪ ਜੀ ਨੇ ਕਿਰਪਾ ਕੀਤੀ, ਆਪ ਜੀ ਨੇ ਸਵਾਸ ਬਖਸ਼ਿਸ਼ ਕੀਤੇ, ਤੰਦਰੁਸਤੀ ਬਖਸ਼ਿਸ਼ ਕੀਤੀ। ਸੋ ਆਪ ਜੀ ਨੇ ਰਹਿਮਤਾਂ ਕੀਤੀਆਂ। ਮਹਾਂਪੁਰਖੋ, ਇਸੇ ਤਰ੍ਹਾਂ ਬੱਚੇ ਦੀ ਵੱਡੀ ਉਮਰ ਕਰਿਓ, ਚੜ੍ਹਦੀ ਕਲਾ ਕਰਿਓ, ਮਨ ਦੀਆਂ ਆਸਾਂ ਪੂਰੀਆਂ ਕਰਿਓ, ਪਰਿਵਾਰ ਦਾ ਭਲਾ ਕਰਿਓ। ਸਤਿਗੁਰੂ ਆਪ ਦੀ ਰਹਿਮਤ ਹੋਈ ਹੈ, ਬੱਚੇ ਦੀ ਤੰਦਰੁਸਤੀ ਵਾਸਤੇ ਅਰਦਾਸ ਬੇਨਤੀਆਂ ਕੀਤੀਆਂ, ਆਪ ਜੀ ਨੇ ਪ੍ਰਵਾਨ ਕੀਤੀਆਂ। ਮਹਾਂਪੁਰਖੋ, ਸ਼ੁਕਰਾਨੇ ਵਜੋਂ ਪਰਸੋਂ ਵਾਲੇ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਸੀ। ਸਮੇਤ ਜਪਜੀ ਸਾਹਿਬ ਨਿਰਵਿਘਨਤਾ ਸਹਿਤ ਭੋਗ ਪਏ ਨੇ। ਗੁਰਬਾਣੀ ਪੜ੍ਹਦਿਆਂ ਸੁਣਦਿਆਂ ਹੋਈਆਂ ਭੁੱਲਾਂ ਦੀ ਖਿਮਾ ਕਰਿਓ, ਅਗਾਂਹ ਤੋਂ ਸੁਮੱਤ ਬਖਸ਼ਿਸ਼ ਕਰਿਓ, ਪਰਿਵਾਰ ਦਾ ਭਲਾ।